ਹਾਂਜੀ ਕੱਲ ਜਿਹੜਾ ਇੱਕ ਬਵਾਣੀ ਬੂਥ ਕੈਪਚਰਿੰਗ ਦਾ ਇਜ਼ਾਮ ਲੱਗਿਆ ਜੀ ਵਾਕਾ ਹੋਇਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਅਹ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਹਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੀ ਗੱਲ ਤਾਂ ਕੋਈ ਐਹੋ ਜਿਹੀ ਗੱਲ ਹੀ ਨਹੀਂ ਹੋਈ ਦੇਖੋ ਬੂਥ ਕੈਪਚਰਿੰਗ ਆਏ ਨਹੀਂ ਹੁੰਦੀ ਹੁੰਦੀ ਵੀ ਜਾ ਕੇ ਚੁੱਪ ਕਰਕੇ ਬੂਥ ਕੈਪਚਰਿੰਗ ਕਰ ਲੇਗੀ ਬੂਥ ਕੈਪਚਰਿੰਗ ਹੋਊਗੀ ਉੱਥੇ ਲੜਾਈ ਵੀ ਹੋਊਗੀ ਹਸਪੀਟਲ 'ਚ ਵੀ ਬੰਦੇ ਦਾਖਲ ਹੋਣਗੇ ਕੁੱਟਮਾਰ ਵੀ ਹੋਊਗੀ ਕੁਝ ਹੋਇਆ ਉੱਥੇ ਕੋਈ ਰਿਪੋਰਟ ਆਈ ਆ ਕਿਸੇ ਦੇ ਹੱਥ ਲਾਇਆ ਕੋਈ OI ਵੀ ਕੀਤੀ ਆ ਕਿਸੇ ਨੂੰ ਇਹ ਬਰਾਇਆ ਬੰਤੇ ਵੀ ਇਲਜ਼ਾਮ ਲਾ ਰਿਆ ਵੀ ਜਿਹੜੇ ਇਹਨਾਂ ਨੇ ਡੱਬੇ ਲੈ ਕੇ ਜਾਣੇ ਆ ਸੌਂਗ ਉੱਥੇ ਵੀ ਇਹਨਾਂ ਨੇ ਕਬਜ਼ਾ ਕਰਨਾ ਹੈ ਕਿੱਥੇ ਕਬਜ਼ਾ ਕਰਨਾ ਜਿੱਥੇ ਜਾ ਕੇ ਆਪਾਂ ਰੱਖਾਂਗੇ ਡੱਬੇ ਰੱਖਣ ਸੌਂਗ ਦੇ ਜਿੱਥੇ ਇਹਨਾਂ ਨੇ ਕਹਿੰਦੇ ਟੋੜਨੇ ਜਾ ਕੇ ਡੱਬੇ ਇਹਨਾਂ ਨੂੰ ਮੇਰੀ ਗੱਲ ਮੜੀ ਜੀ ਧਿਆਨ ਨਾਲ ਹੁਣ ਤੁਸੀਂ ਮੈਨੂੰ ਕਵੈਸਚਨ ਕੀਤੇ ਆ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਦੇਖੋ ਪਹਿਲਾ ਸਾਡੇ ਤੇ ਅਲੀਗੇਸ਼ਨ ਲਾਇਆ ਇਹਨਾਂ ਨੇ ਜੀ ਉਤ ਕੈਪਚਰਿੰਗ ਕਰ ਲਈ ਜੀ ਗੁੰਡੇ ਆ ਜੀ ਇਹ ਫਲਾਨਾ ਇਹ ਥਾਂ ਥਾਂ ਤੇ ਫਿਰਦੇ ਆ ਜੀ ਜੁੜੇ ਪਿੰਡ ਚ ਵੜਦਾ ਘੇਰ ਲੋ ਕੁੱਟ ਸਟੋ ਡਾਂਗਾ ਲੈ ਕੇ ਪੈ ਜੋ ਮਤਲਬ ਕਿ ਇਹ ਤਾਂ ਉਹ ਗੱਲ ਆ ਭਾਈ ਸਾਹਿਬ ਦੀ ਮੈਨੂੰ ਇਹ ਨਹੀਂ ਪਤਾ ਕਿ ਮੇਰਾ ਛੋਟਾ ਭਾਈ ਅਫਸੈਟ ਹੋਇਆ ਹੋਇਆ ਕਾਂਗਰਸ ਹਾਈ ਕਮਾਂਡ ਨੇ ਬਹੁਤ ਥ੍ਰੀਲ ਬਣਾਈ ਆ ਇਹ ਥੋੜਾ ਜਿਹਾ ਡਿਪਰੈਸ਼ਨ ਦਾ ਸ਼ਿਕਾਰ ਚੱਲ ਰਿਹਾ ਇਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਹੋਈ ਕੀ ਜਾਂਦਾ ਹਲਕੇ ਦੇ ਵਿੱਚ ਕੀ ਚੱਲ ਰਿਹਾ ਕੋਈ ਕੋਈ ਗੱਲ ਨਹੀਂ ਛੋਟੇ ਭਾਈ ਇਹ ਸਾਰਿਆਂ ਤੇ ਟਾਈਮ ਆ ਜਾਂਦਾ ਤੁਸੀਂ ਹਜੇ ਤਿੰਨ ਚੜ੍ਹਾਈ ਦੇਖੀ ਹੈ ਡਾਊਨਫਾਲ ਦੇਖਿਆ ਨਹੀਂ ਕੋਈ ਗੱਲ ਨਹੀਂ ਹੌਲੀ ਹੌਲੀ ਦਿਲ ਤਰਜੋਗੇ ਤੁਸੀਂ ਵੀ ਪਰ ਤੁਹਾਡੇ ਕਿਸੇ ਬੰਦੇ ਨੇ ਚੁੰਬੀ ਨਹੀਂ ਕੀਤੀ 15 ਪਿੰਡਾਂ ਚ ਸਣੀ ਜਾ ਕੇ ਆਇਆ ਕੱਲੇ ਆਪਦੇ ਵਰਕਰਾਂ ਨੂੰ ਹੌਸਲਾ ਬਜਾਈ ਦੇਣ ਵਾਸਤੇ ਗਏ ਸੀ ਜਿਹਨੂੰ ਮਰਜ਼ੀ ਸਦਕੇ ਕਿਸੇ ਪਿੰਡ ਚੋਂ ਪੁੱਛ ਲੋ ਕਿਸੇ ਦੇ ਬੂਤ ਦੇ ਅੰਦਰ ਵੜੇ ਹੋਣ ਕਿਸੇ ਨੂੰ ਓਏ ਕਈ ਹੋਵੇ ਕਿਸੇ ਨਾਲ ਕੋਈ ਮਿਸਬੀਹੇਵ ਕੀਤਾ ਹੋਵੇ ਮੈਂ ਸਾਰੇ ਇਲੈਕਸ਼ਨ ਹੀ ਆਪ ਹੀ ਰੱਦ ਕਰਾ ਦਊਗਾ ਤੁਹਾਡੇ ਸਾਰੇ ਕੈਂਡੀਡੇਟ ਜੇਤੂ ਕਰਾਖਵਾਂ ਇੱਕ ਬੰਦਾ ਤੁਹਾਡਾ ਆ ਕੇ ਕਹੇ ਦੇ ਇਸ ਸਾਡੇ ਪਿੰਡ ਦੇ ਵਿੱਚ ਜੀ ਆ ਕੁਸ਼ ਕੀਤਾ ਸੜੀ ਇੱਕ ਵੀ ਤੁਹਾਡਾ ਮੇਨ ਜਿਹੜਾ ਥਮਸੀ ਚੱਕ ਗਿਲਜੇ ਵਾਲਾ ਉੱਥੇ ਵੀ ਜਾ ਕੇ ਆਏ ਜਿੱਥੋਂ ਤੁਹਾਡੇ 7 8 ਤੁਸੀਂ ਜੋਨ ਇੰਚਾਰਜ ਲਾਇਏ ਹੋਏ ਆ ਗਿਲਜੇ ਵਾਲੇ ਵੀ ਗਏ ਆ ਫਿਰ ਅਗਲਾ ਪਿੰਡ ਲਾ ਲੋ ਤੁਸੀਂ ਆਪਣਾ ਦੋਦੇ ਵੀ ਗਏ ਆ ਸੁਖਨੇ ਵੀ ਗਏ ਆ ਛੱਤਿਆਂ ਨੇ ਵੀ ਗਏ ਆ ਕੋਠੇ ਦਸ਼ਮੇਸ਼ ਨਗਰ ਆਏ ਆ ਕੋਟਪਾਈ ਆਏ ਆ ਭਾਰੂ ਆਏ ਆ ਕੋਈ ਬੰਦਾ ਇਨਾਂ ਪਿੰਡਾਂ ਚ ਵੇਖ ਕੇ ਕਹਦੇ हां ਇੱਥੇ ਤੁਹਾਡੇ ਬੰਦੇ ਜ਼ਰੂਰ ਪਲਾਂਟ ਕੀਤੇ ਹੋਏ ਸੀ ਜਿਨ੍ਹਾਂ ਨੇ ਰੌਲਾ ਰੱਪਾ ਕਰਤਾ ਤੁਹਾਡੇ ਮਦੀਰ ਵਾਲੇ ਕਹਦੇ ਨੇ ਵੀ ਜੇ ਉੱਥੇ ਸਣੀ ਗਿਆ ਹੋਵੇ ਜਾਂ ਕੋਈ ਉਨੀਕੀ ਕੀਤੀ ਹੋਵੇ ਤਾਂ ਵੀ ਅਸੀਂ ਦੇਣਦਾਰ ਆ ਹੁਣ ਜੇ ਲੋਕ ਨਹੀਂ ਤੁਹਾਨੂੰ ਵੋਟਾਂ ਪਾਉਂਦੇ ਤਾਂ ਫਿਰ ਹੁਣ ਅਸੀਂ ਤਾਂ ਪਾਈ ਪੜ ਪੜ ਕੇ ਨਹੀਂ ਪਾਉਣੀ ਆ ਆ ਰਿਜ਼ਲਟ 17 ਤਰੀਕ ਨੂੰ ਤੁਹਾਡੇ ਕੋਲੇ ਸਾਹਮਣੇ ਆ ਜਾਊਗਾ ਡੀਸੀ ਸਾਹਿਬ ਮੈਨੂੰ ਕਹਿੰਦੇ ਜੀ ਵਿੱਚ ਆਪਾਂ ਦੁਆਰੇ ਇਲੈਕਸ਼ਨ ਜੇ ਉਵੇ ਤਾਂ ਇਹ ਕਰਾ ਲਈਏ ਮੈਂ ਕਿ ਜੀ ਪਲਾਂਦੀ ਸਾਰੇ ਹਲਕੇ ਦੇ ਕਰਾ ਲਓ ਮੈਨੂੰ ਕੀ ਤਰਾਜ ਕੋਈ ਪ੍ਰੋਬਲਮ ਨਹੀਂ ਕਰਾਓ ਇਲੈਕਸ਼ਨ ਦੁਆਰੇ ਨਾਲੇ ਉਹਨਾਂ ਦੀ ਗਲਤਫਹਿਮੀ ਦੂਰ ਹੋ ਜੂਗੀ ਜਿਹੜਾ ਸਾਡੇ ਤੇ ਅਲੀਗੇਸ਼ਨ ਲਾ ਰਹੇ ਆ ਪਰ ਮੈਂ ਇੰਨੀ ਗੱਲ ਜ਼ਰੂਰ ਦੱਸਣਾ ਚਾਹਣਾ ਵੀ ਤੁਸੀਂ ਆਪਦੇ ਵਰਕਰਾਂ ਨੂੰ ਆਪਣਾ ਛੋਟੇ ਭਾਈ ਸਾਰਿਆਂ ਨੂੰ ਕਹੀ ਜਾਂਨਾ ਚੜ ਜਾ ਬੱਚਾ ਸੂਲੀ ਭਰੀ ਕਰੂ ਭਗਵਾਨ ਤੇ ਆਪ ਤੁਸੀਂ ਬੈਠੇ ਦਿੱਲੀ ਤੇ ਵਰਕਰਾਂ ਨੂੰ ਕਹੀਏ ਨੋ ਡੰਗਾ ਲੈ ਕੇ ਸੜਕਾਂ ਤੇ ਆਜੋ ਇਹ ਸਰਦਾਰ ਜੀ ਆਪ ਅਗਵਾਈ ਕਰਨੀ ਪੈਂਦੀ ਹੁੰਦੀ ਆ ਆਪ ਅੱਗੇ ਲੱਗਣਾ ਪੈਂਦਾ ਹੁੰਦਾ ਯਾਰ ਸੋਸ਼ਲ ਮੀਡੀਆ ਤੇ ਕਿਹਾ ਵੀ ਹੈ ਜੀ ਵੀ ਰੀਪੋਲ ਵੇਲੇ ਮੈਂ ਵਿੱਚ ਖੁਦ ਹੋਊਗਾ ਤੁਸੀਂ ਸਾਰੇ ਤਿਆਰ ਰਹਿਣਾ ਨਹੀਂ ਰੀਪੋਲ ਵੇਲੇ ਤਾਂ ਹੋਊਗਾ ਤੇ ਕੱਲ ਕਿੱਥੇ ਗਏ ਹੋਏ ਸੀ ਜੀ ਕੱਲ ਪੋਲਿੰਗ ਹੀ ਸੀ ਕੱਲ ਕਿੱਥੇ ਗਏ ਹੋਏ ਸੀ ਆ ਜਾਂਦੇ ਕੱਲ ਇਹ ਚਲੋ ਮੰਨ ਲਿਆ ਵੀ ਇਹਨਾਂ ਨੂੰ ਕੋਈ ਕੰਮ ਸੀ ਇਹਨਾਂ ਦੇ ਮੈਡਮ ਆ ਜਾਂਦੇ ਜਿਨ੍ਹਾਂ ਨੇ ਇਲੈਕਸ਼ਨ ਲੜਿਆ ਸੀ ਉਹਨਾਂ ਨੇ ਵੀ ਕੋਈ ਜ਼ਰੂਰੀ ਨਹੀਂ ਸਮਝਿਆ ਆਉਣਾ ਇਹਨਾਂ ਦਾ ਸਾਲਾ ਜਿਹੜਾ ਹਰ ਵਕਤ ਇਸ ਹਲਕੇ 'ਚ ਰਹਿੰਦਾ ਹਰ ਇੱਕ ਵਾਰ ਉਹ ਆ ਜਾਂਦਾ ਇਹਨਾਂ ਦੇ ਮਾਮਾ ਜੀ ਹੋਰੇ ਆ ਜਾਂਦੇ ਇਹਨਾਂ ਦੇ ਭੂਆ ਦੇ ਆਪਣਾ ਮੁੰਡਾ ਜਿਹਨੂੰ 5 ਸਾਲ ਟ੍ਰੱਕ ਯੂਨੀਅਨ ਸਾਡੀ ਪੂਰੀ ਖਵਾਈ ਆ ਉਹ ਆ ਜਾਂਦਾ ਕਿੰਨੇ ਰਿਸ਼ਤੇਦਾਰ ਆ ਇਹਨਾਂ ਦੇ ਜਿਹੜੇ ਸਾਰੇ ਲੈਕਸਟੈਂਸ ਫਿਰਦੇ ਹੁੰਦੇ ਕਿਸੇ ਨੂੰ ਤਾਂ ਭੇਜ ਦਿੰਦਾ ਆ ਕਿ ਵੀ ਭਾਈ ਇਸ ਹਲਕੇ ਦੇ ਵਿੱਚ ਕਿਸੇ ਦੀ ਬਾਹ ਫੜ ਲਓ ਅਲੇ ਅਸੀਂ ਤਾਂ ਕੀਤਾ ਹੀ ਕੁਝ ਨਹੀਂ ਤੁਸੀਂ ਆਪ ਦਾ ਬੇੜਾ ਯਾਦ ਕਰੋ ਮੈਂ ਉੱਪਰ ਲਈ ਕਹਣਾ ਤੁਹਾਨੂੰ ਤੁਹਾਡਾ ਐਸਐਚਓ ਕ੍ਰਿਸ਼ਨ ਕੁਮਾਰ ਬਵਾਨੀਆਂ ਜਾ ਕੇ ਪਹਿਲਾਂ ਉਹਨੇ ਬੂਥ ਕੈਪਟਰੀਂਗ ਕੀਤੀ ਅਸੀਂ ਰੌਲਾ ਪਾਇਆ ਤੁਸੀਂ ਸਾਡੀ ਕੋਈ ਗੱਲ ਨਹੀਂ ਸੁਣੀ ਉਲਟਾ ਸਾਡੇ ਬੰਦਿਆਂ ਦੇ ਪਰਚੇ ਦੇਦਾ ਸਾਡੇ ਦੇ ਵੀ ਦੇਦਾ ਸਿਰਫ ਰੌਲਾ ਪਾਉਣ ਤੇ ਫਿਰ ਉਹਨੇ ਵਾਦੀਆਂ ਜਾ ਕੇ ਬੂਥ ਕੈਪਚਰ ਕੀਤਾ ਫਿਰ ਉਹਨੇ ਕਰਾਈ ਵਾਲੇ ਜਾ ਕੇ ਕੀਤਾ ਫਿਰ ਉਹਨੇ ਗਿਲਜੀ ਵਾਲੇ ਜਾ ਕੇ ਕੋਲੇ ਬਹਿ ਕੇ ਬੂਥ ਕੈਪਚਰਿੰਗ ਕਰਾਇਆ ਜੇ ਉੱਥੇ ਜਾ ਕੇ ਅਸੀਂ ਰੌਲਾ ਪਾਇਆ ਸਾਨੂੰ ਤੁਸੀਂ ਅਰੈਸਟ ਕਰ ਲਿਆ ਉਲਟਾ ਰੈਸਟ ਕਰਕੇ ਸਾਡੇ ਤੇ ਪਰਚੇ ਕਰਾ ਦਿੱਤੇ ਆਪ ਤਾਂ ਵੇਲਾ ਸਾਰੇ ਹੀ ਭੁੱਲ ਗਏ ਯਾਰ ਇਹ ਸਾਰਾ ਕੁਝ ਕਰਨ ਦੇ ਬਾਅਦ ਯੁੱਧ ਵੀ ਅਸੀਂ ਫੇਰ ਸਿੱਤਾ ਜਿੱਤ ਗਏ ਸੀ ਬਲੌਕ ਸਮਤੀ ਫੇਰ ਸਾਡੀ ਬੰਦੀ ਸੀ ਫਿਰ ਤੂੰ ਕਾਊਂਟਿੰਗ ਦੇ ਵਿੱਚ ਸਾਡੇ ਬੰਦੇ ਕੁੱਟ ਕੇ ਭਜਾਏ ਸਾਰੇ ਜੇ ਤੇਰੀ ਯਾਦ ਹੋਵੇ ਸਾਡੇ ਬੰਦਿਆਂ ਦੇ ਗਲ ਦੇ ਵਿੱਚ ਇਕੱਲੇ ਕੋਲਰ ਰਹਿ ਗਏ ਸੀ ਜਦੋਂ ਆਪੋ ਆਪਣੇ ਘਰਾਂ ਨੂੰ ਗਏ ਆ ਅੰਦਰੋਂ ਜਿੱਤ ਕੇ ਗਏ ਸੀ ਸਰਟੀਫਿਕੇਟ ਤੂੰ ਦੂਜੇਰੋਂ ਤੋਂ ਆਇਆ ਸੀ ਤੇ ਹੁਣ ਤੂੰ ਕਹੀ ਜਾਂਦਾ ਮੈਂ ਹਾਈ ਕੋਰਟ ਜਾਊਂਗਾ ਮੈਂ ਕੈਮਰੇ ਲਵਾਊਂਗਾ ਮੈਂ ਐਂ ਕਰੂੰਗਾ ਮੈਂ ਉਹ ਕਰ ਆਪ ਦਾ ਵੇਲਾ ਸਾਰਾ ਹੀ ਭੁੱਲ ਗਿਆ ਤੇ ਆਪਣੇ ਜਦੋਂ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਆਏ ਸੀ ਕਾਕਾ ਜੀ ਉਦੋਂ ਤੁਸੀਂ ਕੀ ਕੀਤਾ ਸੀ ਉਹ ਯਾਦ ਆ 6 ਕੈਂਡੀਡੇਟ ਤਾਂ ਤੁਸੀਂ ਬਲਾਕ ਸੰਪਤੀ ਦੇ ਪਹਿਲੇ ਰਿਜੈਕਟ ਕਰਾ ਪਏ ਸੀ ਜਿਨ੍ਹਾਂ ਨੂੰ ਕਾਗਜ਼ ਹੀ ਨਹੀਂ ਭਰਨ ਦਿੱਤੇ ਅਸੀਂ ਓਪਨਲੀ ਖੁੱਲੇ ਦਿਲ ਨਾਲ ਕਹਿਆ ਸੀ ਵੀ ਜਿਹੜਾ ਮਰਜ਼ੀ ਕਾਗਜ਼ ਪਰਦੇ ਇੱਕ ਦੇ ਵੀ ਰਿਜੈਕਟ ਵੀ ਕਰਾਇਆ। ਐਵੇਂ ਸਿਰਫ ਜਾ ਕੇ ਤੁਹਾਨੂੰ ਵਕਾਇਆ ਸੀ ਵੀ ਭਾਈ ਸੱਦ ਲੋ ਰਾਜੇ ਬੜੇ ਗਣ। ਅਸੀਂ ਕੋਈ ਆਉ ਜਾ ਕੰਮ ਨਹੀਂ ਕਰਦੇ। ਵੀ ਜਿਹਦੇ ਸਿਰ ਤੇ ਤੁਸੀਂ ਛਾਲਾ ਮਾਰਦੇ ਹੋ ਨਾ ਥੋੜੇ ਪਿੱਠ ਪਿੱਛੇ ਨਹੀਂ ਆਉਂਦਾ ਉਹ। ਥੋੜੀ ਪਿੱਠ ਤੇ ਖੜਦਾ ਨਹੀਂਗਾ ਉਹ ਕੱਲੀਆਂ ਗੱਲਾਂ ਵਾਲਾ ਤੇ ਕੱਲ ਉਹੀ ਹੋਇਆ। ਦਿੱਲੀ ਬੈਠਾ ਜ਼ੋਰ ਲਾਏਗਾ ਵੀ ਘੇਰ ਲੋ ਤੇ ਮੈਂ ਆ ਗਿਆ। ਕਦੇ ਦਿੱਲੀ ਦੇ ਬੰਦੇ ਮੁੜੇ ਆ ਜਦੋਂ ਲੜਾਈ ਹੋ ਜੇ। ਅਸੀਂ ਤਾਂ ਕੀਤਾ ਹੀ ਨਹੀਂ ਇਹੋ ਜਿਹਾ ਕੁਝ ਦੱਸੋ ਕਿੱਥੇ ਕੀਤਾ ਤੁਹਾਡੇ ਕਿਸੇ ਪਿੰਡ ਦਾ ਬੰਦਾ ਆ ਕੇ ਕੋਈ ਕਹਦੇ ਕੀਤਾ ਤਾਂ ਵੀ ਦੇਨਦਾਰ ਆ ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਮੈਨੂੰ ਆਪ ਦੀ ਸਰਕਾਰ ਤੇ ਆਪਦੇ ਕੀਤੇ ਹੋਏ ਕੰਮਾਂ ਤੇ ਪੂਰਾ ਮਾਣ ਆ ਕੋਈ ਦਿੱਕਤ ਨਹੀਂ ਹਾਰ ਜਾਾਂਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਅਸੀਂ ਲੋਕਾਂ ਦੀ ਲੋਕਾਂ ਦੇ ਫਤਵੇ ਨੂੰ ਸਿਰ ਮੱਥੇ ਅਸੀਂ ਮੰਨਾਂਗੇ ਅਸੀਂ ਤੁਹਾਡੇ ਅੰਗੂ ਰੋਂਦੇ ਨਹੀਂ ਆਪਦੇ ਕੈਂਡੀਡੇਟ ਡਿਕਲੇਅਰ ਨਹੀਂ ਕਰਾਉਂਦੇ ਜੇ ਇਹਨਾਂ ਲੋਕਾਂ ਨੇ ਸਾਨੂੰ ਫਤਵਾ ਨਾ ਦਿੱਤਾ ਹੱਥ ਬੰਨ ਕੇ ਅਸੀਂ ਉਹਨਾਂ ਦਾ ਸਤਿਕਾਰ ਕਰਾਂਗੇ ਉੱਥੇ ਗਾਣ ਨੂੰ ਵੱਧ ਜ਼ੋਰ ਲਾਵਾਂਗੇ ਸਾਡੇ ਜੀ ਕੋਈ ਕਮੀ ਹੋਊਗੀ ਜੇ ਜਿਹੜੇ ਅਸੀਂ ਸੀਟ ਨਾ ਜਿੱਤ ਸਕੇ ਪਰ ਰੋਂਦੇ ਨਹੀਂ ਅਸੀਂ ਕੋਈ ਨਹੀਂ ਉੱਥੇ ਵੱਧ ਜ਼ੋਰ ਲਾ ਲਾਂਗੇ ਹੋਰ ਹੋਰ ਕੰਮ ਕਰਾਵਾਂਗੇ ਫੇਅਰ ਕਾਊਂਟਿੰਗ ਹੋਊਗੀ ਜਿੰਨੇ ਮਰਜ਼ੀ ਕੈਮਰੇ ਲਵਾ ਲਿਓ ਮੈਂ ਹੀ ਕਹਿ ਦਿੰਦਾ ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਡੀ ਸਾਹਿਬ ਨੂੰ ਵੀ ਕਹਿ ਦਿੰਦਾ ਮੈਂ ਆਸ ਜੀ ਨੂੰ ਆਪਣ ਨੂੰ ਵੀ ਕਹਿ ਦਿਆਂ ਵੀ ਉੱਥੇ ਕੈਮਰੇ ਲਾ ਕੇ ਆਪਣਾ ਅਕਾਊਂਟਿੰਗ ਕਰਾਇਓ ਜੀ ਕਿ ਮੇਰਾ ਛੋਟਾ ਭਾਈ ਬੁਖਲਾਇਆ ਫਿਰਦਾ ਕਿਤੇ ਇਹਨੂੰ ਕੋਈ ਗਲਤ ਫਹਿਮੀ ਨਾ ਰਹੇ ਜੇ ਵੀ ਮੈਂ ਪਤਾ ਨਹੀਂ ਕੀ ਕਰ ਦਿੰਦਾ ਮੈਂ ਤਾਂ ਕਹਣਾ ਬਲਾਈ ਲਓ ਵਿਚੇ ਨੂੰ ਵੀ ਇਹ ਵੀ ਨਾਲ ਬਹਿ ਜਾਵੇ ਉੱਥੇ ਕੋਈ ਦਿੱਕਤ ਨਹੀਂ ਮੈਨੂੰ ਤਾਂ ਆ ਕੇ ਵਿੱਚ ਕੋਲੇ ਬਹਿ ਕੇ ਕਾਊਂਟਿੰਗ ਕਰਾ ਲੈ ਸੋ ਇਸ ਕਰਕੇ ਨਾ ਥੋੜਾ ਜਿਹਾ ਆਪ ਦੀ ਪੀੜੀ ਥੱਲੇ ਸੋਟਾ ਮਾਰ ਲਈਦਾ ਹੁੰਦਾ ਤੁਸੀਂ ਕੋਈ ਛੱਡਿਆ ਨਹੀਂ ਸੀ ਬੰਦਾ ਸਾਡਾ ਜੀ ਦੀ ਤੇ ਪਰਚਾ ਨਾ ਕਰਾਇਆ ਹੋ ਯਾਦਾ ਤੁਹਾਡੇ ਸਾਰੀਆਂ ਗੱਲਾਂ ਇਸ ਕਰਕੇ ਬੋਲਣ ਲੱਗੇ ਨਾ ਥੋੜਾ ਜਆ ਤਹਿਜ਼ੀਬ ਨਾਲ ਬੋਲਿਆ ਕਰੋ ਤੁਸੀਂ ਬੜੇ ਵੱਡੇ ਕਾਂਗਰਸ ਦੇ ਲੀਡਰ ਹੋ ਕਦੇ ਤੁਸੀਂ ਸਰਦਾਰ ਬੁੱਟਾ ਸ਼ੋ ਬਾਰੇ ਬੋਲਦੇ ਹੋ ਕਦੇ ਕਿਸੇ ਬਾਰੇ ਬੋਲਦੇ ਹੋ ਕਦੇ ਕਿਸੇ ਬਾਰੇ ਬੋਲਦੇ ਹੋ ਤੁਹਾਨੂੰ ਕਾਂਗਰਸ ਨੇ ਬਹੁਤ ਵੱਡਾ ਰੁਤਬਾ ਦਿੱਤਾ ਥੋੜਾ ਜਆ ਬੋਲਣ ਦੀ ਤਹਿਜ਼ੀਬ ਰੱਖਿਆ ਕਰੋ ਕਿਉਂਕਿ ਜੇ ਫਿਰ ਸਾਡਾ ਮੂੰਹ ਖੁੱਲ ਗਿਆ ਨਾ ਤੇ ਫਿਰ ਤੁਹਾਤੋਂ ਬੋਲਿਆ ਨਹੀਂ ਜਾਣਾ ਇਸ ਕਰਕੇ ਬਿਹਤਰ ਹੀ ਆ ਕਿ ਅਬ ਲਿਮਟ ਚ ਰਿਹਾ ਕਰੂੰ ਇਹ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਚੀਜ਼ਾਂ ਸੋ ਇੰਨੀ ਖਾਦੀ ਜੋ ਤੁਸੀਂ ਮੈਨੂੰ ਪੁੱਛਿਆ ਮੈਂ ਤੁਹਾਨੂੰ ਦੱਸਦਾ ਵੀ ਆਹਾ ਆਹਾ ਗੱਲਾਂ ਇਹ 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 ਸਾਰਾ ਕੁਝ ਕਰਦੇ ਰਹੇ ਆ ਅਸੀਂ ਕੁਝ ਨਹੀਂ ਕਰਦੇ ਮੈਂ ਤੁਹਾਨੂੰ ਹੁਣ ਵੀ ਕਹਿਣਾ ਉੱਪਰਲੀ ਖੁੱਲੇ ਆਮ ਅਕਾਊਂਟਿੰਗ ਹੋਊਗੀ ਜਿਹੜਾ ਜਿੱਤ ਗਿਆ ਉਹਦੇ ਗੱਲ ਛਾਰ ਪਾ ਕੇ ਠੀਕ ਠੀਕ